ਇਸ ਕਲਯੁਗ ਭਰੇ ਦੌਰ ਅੰਦਰ ਚੋਰਾਂ ਨੂੰ ਪਰਮਾਤਮਾ ਦਾ ਵੀ ਭੈ ਨਹੀਂ ਹੈ। ਲਗਾਤਾਰ ਮੰਦਿਰ, ਮਸਜਿਦ ਤੇ ਗੁਰਦੁਆਰਿਆਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜੋ ਕਿ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅਜਿਹਾ ਮਾਮਲਾ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ sehjomajra ਦੀ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਹੋਈ ਚੋਰੀ ਦਾ ਸਾਹਮਣੇ ਆ ਰਿਹਾ ਹੈ, ਜਿੱਥੇ ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਸਾਲਾਨਾ ਭੰਡਾਰਾ ਕਰਾਉਣ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਸਨ। ਜਦੋਂ ਅਗਲੇ ਦਿਨ ਆ ਕੇ ਉਹਨਾਂ ਦੇਖਿਆ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ, ਕਿਉਂਕਿ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਕੋਈ ਗੋਲਕ ਤੋੜ ਕੇ ਲੈ ਗਿਆ। ਸਥਾਨਕ ਲੋਕਾਂ ਨੇ ਦੱਸਿਆ ਕਿ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਹੈ, ਜਿਸ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਸਨ, ਪਰ ਅਚਾਨਕ ਅਜਿਹੀ ਘਟਨਾ ਵਾਪਰਨ ਦੇ ਨਾਲ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਤਾਂ ਜ਼ਰੂਰ ਬਣ ਗਿਆ ਹੈ।
ਹੈਪੀ ਹਰਮਨਪ੍ਰੀਤ ਸਿੰਘ ਹੈ ਜੀ, sehjomajra ਜੀ ਪਿੰਡ।
ਕੀ ਕਰਨਾ?
ਇਹ ਸਾਡਾ ਨਾ ਇੱਥੇ ਪ੍ਰਾਚੀਨ ਤੋਂ ਪਹਿਲੇ ਤੋਂ ਮੰਦਿਰ ਆ ਸਾਡਾ sehjomajra ਦੇ ਵਿੱਚ, ਤੇ ਇਤਿਹਾਸਿਕ ਮੰਦਿਰ ਆ ਜੀ। ਇੱਥੇ ਅੱਜ ਮੁੱਦਾ ਹੋਇਆ ਜੀ ਆਪਣੇ ਨਾ ਕੱਲ੍ਹ ਸੇਵਾਦਾਰ ਸਾਡੇ ਬਾਬਾ ਜੀ ਆਏ ਸੀਗੇ, ਆਪਾਂ ਲੋਟਾਂ ਲਵਾਈਆਂ ਜੀ ਉਰੇ, ਤੇ ਭੰਡਾਰਾ ਸੀਗਾ ਸਾਡੇ, ਤੇ ਭੰਡਾਰਾ ਸੀਗਾ ਤੇ ਕੱਲ੍ਹ 7 ਕੁ ਵਜੇ ਅਸੀਂ ਤਿਆਰੀ ਤੁਰੀ ਕਰਕੇ ਚੱਲ ਗਏ ਘਰੇ। ਤੇ ਅੱਜ ਸਵੇਰੇ ਆ ਕੇ ਦੇਖਿਆ 5 ਕੁ ਵਜੇ ਗੱਲਾ ਪੱਟਿਆ ਹੋਇਆ ਸੀਗਾ ਜੀ।
ਸਵੇਰੇ ਸਾਜਰੇ ਕਿਹਨੇ ਆ ਕੇ ਦੇਖਿਆ?
ਬਾਬਾ ਜੀ ਨੇ ਦੇਖਿਆ ਜੀ ਸਾਡੇ।
ਕਿੰਨੇ ਕੁ ਪੈਸੇ ਹੋਣਗੇ?
ਤੇ ਤਕਰੀਬਨ ਜੀ 15 ਤੋਂ 20-25 ਹਜ਼ਾਰ ਹੈਗਾ ਸੀਗਾ ਜੀ। ਤੇ ਅਸੀਂ ਭੰਡਾਰੇ ਤੋਂ ਭੰਡਾਰਾ ਹੀ ਜਾਣੀ ਕਿ ਖੋਲ੍ਹ ਦਿੰਦੇ, ਸਾਲ ਤੋਂ ਬਾਅਦ ਹੀ ਭੰਡਾਰਾ ਖੋਲ੍ਹ ਦਿੰਦੇ ਜੀ ਗੱਲਾ।
ਕੋਈ ਮੰਦਰ ਦੇ ਵਿੱਚ ਕੈਮਰਾ
ਨਹੀਂ ਬਾਬਾ ਜੀ, ਕੈਮਰਾ ਕੋਈ ਨਹੀਂ ਸੀਗਾ ਜੀ। ਕੈਮਰੇ ਦੀ ਹੁਣ ਤਿਆਰੀ ਚੱਲਦੀ ਸੀਗੀ, ਆਹ ਭੰਡਾਰੇ ਤੋਂ ਬਾਬੇ ਦੀ ਕਿਰਪਾ ਹੋ ਜਾਣੀ ਸੀਗੀ ਮਾਤਾ ਰਾਣੀ ਦੀ, ਤੇ ਕਹਿੰਦੇ ਸੀਗੇ ਵੀ ਲਵਾਉਣਾ।
ਜਿਹੜਾ ਗੱਲਾ ਕਿੰਨੇ ਟਾਈਮ ਬਾਅਦ ਹੋਊ?
ਅਸੀਂ ਭੰਡਾਰਾ ਜਿਵੇਂ ਸਾਲ ਤੋਂ ਸਾਲ ਹੈ ਜੀ।
ਕੋਈ ਸੇਵਾਦਾਰ ਹੈ ਜੀ ਮੰਦਰ 'ਚ?
ਸੇਵਾਦਾਰ ਕੋਈ ਨਹੀਂ, ਜਾਣੀ ਕਿ ਆਪਾਂ ਜਿਵੇਂ ਆਪਾਂ ਸਾਲ ਬਾਅਦ ਭੰਡਾਰਾ ਕਰਾਉਂਦੇ ਹਾਂ ਬਾਬਾ ਜੀ, ਤੇ ਰਲ ਕੇ ਅੱਗੇ ਹੀ ਆ ਜੀ।
ਹੁਣ ਪ੍ਰਸ਼ਾਸਨ
ਮੰਗ ਜੀ ਆਹੀ ਕਰਦੇ ਆ ਵੀ ਜਿੱਦਾਂ ਦੇ ਹੁਣ ਕੰਮ ਚੱਲ ਰਿਹਾ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਚੋਰਾਂ ਨੂੰ, ਤੇ ਅੱਗੇ ਤੇ ਕਿਸੇ ਜਿਵੇਂ ਆਹ ਮੰਦਿਰ ਤੇ ਸਾਡੇ ਹੋਇਆ, ਵੀ ਇੱਦਾਂ ਕਿਸੇ ਹੋਰ ਮੰਦਿਰ ਨੂੰ ਨਿਸ਼ਾਨਾ ਨਾ ਬਣਾਇਆ ਜਾਵੇ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਗੋਬਿੰਦ ਲਾਲ।
ਕਿਹੜਾ ਪਿੰਡ ਹੈ ਜੀ?
sehjomajra।
ਅੱਜ ਇਕੱਠ ਕੀਤਾ, ਕੀ ਕਰਨਾ ਹੈ ਜੀ?
ਇਕੱਠ ਗਿਆ ਜੀ, ਸਾਡੇ ਮਾਤਾ ਸੀਤਲਾ ਮਾਤਾ ਮੰਦਿਰ ਪ੍ਰਾਚੀਨ ਤੋਂ ਲੋਕ ਇੱਥੇ ਪੂਜਾ ਕਰਦੇ ਨੇ। ਕੱਲ੍ਹ ਨੂੰ ਭੰਡਾਰਾ ਕਰਨਾ ਸੀ, ਇਸੇ ਕਰਕੇ ਮੈਂ ਲਾਈਟਾਂ ਜਗਾਉਣ ਵਾਸਤੇ ਸ਼ਾਮੀ 5 ਵਜੇ ਲਾਈਟ ਜਗਾ ਕੇ ਜੋਤ ਲਾ ਕੇ ਘਰ ਚਲਿਆ ਗਿਆ। ਸਵੇਰੇ ਆ ਕੇ 5:15, 5:20 ਤੇ ਦੇਖਿਆ ਤਾਂ ਮੰਦਿਰ ਦਾ ਗੱਲਾ ਨਹੀਂ ਸੀ।
ਤੁਸੀਂ ਜਦੋਂ ਸਵੇਰੇ ਆ ਕੇ ਦੇਖਿਆ, ਕਿਸੇ ਨੂੰ ਸੂਚਿਤ ਕੀਤਾ ਜੀ?
ਹਾਂ, ਆਲੇ ਦੁਆਲੇ ਗੁਆਂਢੀਆਂ ਨੂੰ, ਜੋ ਵੀ ਗੁਆਂਢੀ ਸੀਗੇ ਸਾਡੇ ਪੰਚ ਸਾਹਿਬਾਨ, ਉਹਨਾਂ ਨੂੰ ਉਠਾ ਕੇ ਲਿਆਂਦਾ। ਆ ਕੇ ਦੇਖਿਆ ਤਾਂ ਵਾਕਈ ਗੱਲਾ ਹੈ ਨਹੀਂ ਸੀ।
ਰਿਪੋਰਟ ਲਿਖਾਤੀ ਹੈ?
ਹਾਂ, ਉਹਦੇ ਬਾਅਦ ਰਿਪੋਰਟ ਲਿਖਾਤੀ। ਸਰਪੰਚ ਸਾਹਿਬ ਦੇ ਕੋਲ ਜਾ ਕੇ ਅਸੀਂ ਬੇਨਤੀ ਕਰਕੇ ਜੋ ਵੀ ਸਾਨੂੰ ਉਹਨੇ ਦੱਸਿਆ ਸੀ, ਚੌਂਕੀ ਜਾ ਕੇ ਰਿਪੋਰਟ ਲਿਖਾਏ ਆ।
ਮੰਦਿਰ ਦੇ ਵਿੱਚ ਕੋਈ ਕੈਮਰੇ ਲੱਗੇ ਹੋਏ?
ਕੈਮਰਾ ਕੋਈ ਨਹੀਂ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ। ਕਾਸ਼ ਕੇ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਇਹੋ ਜਿਹੀ ਅਣਹੋਣੀ ਘਟਨਾ ਨਾ ਘਟੇ, ਬੇਨਤੀ ਕਰਦੇ ਹਾਂ।